ਜੋ ਕੱਪੜੇ ਪਾਉਂਦੀ ਹੈ, ਪਿੰਡ ਦੇ ਬੰਦੇ ਦਾ ਮਗਰ ਲੱਗਣੇ ਸੀ, ਪਿੰਡ ਦੇ ਕੁੱਤੇ ਮਗਰ ਲੱਗੇ ਫਿਰਦੇ ਆ। ਮੈਂ ਤਾਂ ਦੁਖੀ ਹੋ ਚੁੱਕਿਆ। ਉਹ ਪਿੰਡ ਵਾਲੇ ਭਰਾਵੋ, ਉਹ ਮੈਨੂੰ ਮਾਫ ਕਰਿਓ, ਮੈਨੂੰ ਲੱਗਦਾ ਤੂੰ ਮੇਰੇ ਜੁੱਤੀਆਂ ਪਾਏਗੀ ਤੂੰ।
ਤੰਬਾ ਕੁੜਤਾ ਜੁੱਤੀ ਮੇਰੀ ਹੋਇਆ ਸਭ ਸਫਾਇਆ, ਓਏ ਤੰਬਾ ਕੁੜਤਾ ਜੁੱਤੀ ਮੇਰੀ ਹੋਇਆ ਸਭ ਸਫਾਇਆ।
ਉਹਨਾਂ ਨੇ ਕਿਹਾ ਕਰੈਕਟਰ ਅਸੈਸੀਨੇਸ਼ਨ ਕੀਤਾ? ਨਹੀਂ। ਉਹਨਾਂ ਨੇ ਇੰਨਾ ਹੀ ਕਿਹਾ ਕਿ ਮਾਨ ਸਾਹਿਬ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਲਾਈਵ ਹੁੰਦੇ ਨੇ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਕਮੈਂਟ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆਪ ਜੀ ਦਾ ਵੀਡੀਓ ਆਇਆ ਹੈ, 2-3 ਦਿਨ ਹੋ ਗਏ ਨੇ, ਹੁਣ ਤੱਕ ਤੁਸੀਂ ਉਹਦੇ ਉੱਪਰ ਕੋਈ ਕਮੈਂਟ ਨਹੀਂ ਕੀਤਾ, ਪਲੀਜ਼ ਕਮੈਂਟ ਕਰੋ। ਕਿਉਂਕਿ ਪੰਜਾਬ ਉਹਨਾਂ ਦੇ ਮੁੱਖ ਤੋਂ ਸੁਣਨਾ ਚਾਹੁੰਦਾ ਹੈ ਕਿ ਇਹ ਵੀਡੀਓ ਝੂਠਾ ਹੈ। ਪੰਜਾਬ ਉਹਨਾਂ ਦੇ ਮੂੰਹ ਤੋਂ ਸੁਣਨਾ ਚਾਹੁੰਦਾ ਹੈ ਕਿ ਜਿਹੜਾ ਸਾਮਰਾ, ਜਿਹੜਾ ਜੋ ਵੀ ਉਹ ਬੰਦਾ ਹੈਗਾ, ਨਾਮ ਭੁੱਲ ਜਾਂਦਾ ਮੈਂ ਉਹਦਾ, ਜੋ ਵੀ ਉਹਦਾ ਨਾਮ ਹੈ ਉਸ ਬੰਦੇ ਦਾ ਜਿਹਨੇ ਉਹ ਵੀਡੀਓ ਪਾਇਆ ਹੈ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ, ਉਹ ਮੇਰਾ ਕੋਈ ਦੋਸਤ ਨਹੀਂ ਹੈ, ਜਾਂ ਕਦੀ ਮੈਨੂੰ ਮਿਲਿਆ ਨਹੀਂ, ਜਾਂ ਕਦੀ ਉਹਨੇ ਕਦੀ ਮੇਰੀ ਪਾਰਟੀ ਦੀ ਕੈਂਪੇਨ 'ਚ ਹਿੱਸਾ ਨਹੀਂ ਲਿਆ, ਜਾਂ ਮੈਂ ਫੋਰਨ ਜਾਂਦਾ ਸੀ ਮੇਰੇ ਟੂਰ ਹੈਂਡਲ ਨਹੀਂ ਕੀਤੇ। ਇਹ ਮੁੱਖ ਮੰਤਰੀ ਮਾਨ ਸਾਹਿਬ ਦੇ ਮੁਖ ਤੋਂ ਸੁਣਨਾ ਚਾਹੁੰਦੇ ਆ ਕਿ ਮੈਂ ਨਹੀਂ ਜਾਣਦਾ, ਇਹ ਵੀਡੀਓ ਝੂਠ ਹੈ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਲੱਤ ਤਾਂ ਐ ਮਾਰੀ ਐ ਜਿਵੇਂ ਕਹਿੰਦੀ ਜੱਤੀ ਮਾਰਦੀ ਹੁੰਦੀ ਹੈ।
What are you talking about?
ਮੇਰਾ ਮਤਲਬ ਹੈ
It's okay.
ਉਹ ਫੇਰ ਕਰ ਲੈਂਦੇ। ਓਏ ਹੋਏ ਹੋਏ ਹੋਏ।
ਦੋਸਤੋ, ਕਈ ਵਾਰ ਹਾਲਾਤ ਇਹੋ ਜਿਹੇ ਬਣਾ ਦਿੱਤੇ ਜਾਂਦੇ ਹਨ ਕਿ ਦੋਹਾਂ ਨੂੰ ਹੀ ਸਮਝੌਤਾ ਕਰਨਾ ਪੈ ਜਾਂਦਾ ਹੈ। ਕੌਣ ਠੀਕ ਹੈ ਤੇ ਕੌਣ ਗਲਤ, ਉਹ ਗੱਲ ਰਹਿੰਦੀ ਹੀ ਨਹੀਂ। ਕਿ ਇੰਜ ਹੀ ਭਗਵੰਤ ਮਾਨ ਸਾਹਿਬ ਨੂੰ ਕਿਹਾ ਜਾਵੇਗਾ, ਅਸੀਂ ਤਾਂ ਤੁਹਾਨੂੰ ਬਦਲਣਾ ਨਹੀਂ ਚਾਹੁੰਦੇ ਸਾਂ 2027 ਦੀਆਂ ਚੋਣਾਂ ਵੇਲੇ, 2027 ਵਿੱਚ ਤੁਸੀਂ ਹੀ CM face ਹੋਣਾ ਸੀ, ਪਰ ਆਹ ਬਦਨਾਮੀ ਚੋਣਾਂ ਵੇਲੇ ਪਾਰਟੀ ਲਈ ਹਾਨੀਕਾਰਕ ਹੋ ਸਕਦੀ ਹੈ, ਇਹ ਕਿਹਾ ਜਾਵੇਗਾ। ਅਤੇ ਫਿਰ ਭਗਵੰਤ ਮਾਨ ਸਾਹਿਬ ਟੋਪ ਲੀਡਰਸ਼ਿਪ ਕੇਜਰੀਵਾਲ ਅਤੇ ਸਿਸੋਦੀਆ ਮੂਹਰੇ ਮਜਬੂਰ ਜਿਹੇ ਹੋ ਕੇ ਜੋ ਹੋ ਰਿਹਾ ਹੈ ਠੀਕ ਹੈ ਇਹ ਕਹਿ ਕੇ ਹਾਰ ਮੰਨ ਲੈਣਗੇ। ਇਹ ਵੀਡੀਓ ਦੋਸਤੋ ਇਸ ਦੀ ਸ਼ੁਰੂਆਤ ਲੱਗਦੀ ਹੈ, ਜਾਂ ਫਿਰ ਦੋਸਤੋ ਇਹ ਕਾਂਗਰਸ ਪਾਰਟੀ ਦੀ ਮੁੱਖ ਮੰਤਰੀ ਸਾਹਿਬ ਦੀ ਛਵੀ ਵਿਗਾੜਨ ਦੀ ਕੋਸ਼ਿਸ਼ ਹੈ, ਜਾਂ ਫਿਰ ਦੋਸਤੋ ਇਸ ਪਿੱਛੇ ਅਕਾਲੀ ਦਲ ਦੀ ਕੋਸ਼ਿਸ਼, ਜਾਂ ਕਹੀਏ ਮਜੀਠੀਏ ਕਰਕੇ ਬਦਲਾਖੋਰੀ, ਜਾਂ ਫਿਰ ਦੋਸਤੋ ਭਾਜਪਾ ਦੀ ਦਬਾਅ ਦੀ ਪੋਲਿਟਿਕਸ। ਅੱਜ ਦੀ ਵੀਡੀਓ ਵਿੱਚ ਇਹੋ ਜਿਹੇ ਸਵਾਲਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਰਾਜਨੀਤੀ ਬੜੀ ਕੁੱਤੀ ਚੀਜ਼ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। ਬਾਕੀ ਰਹੀ ਦੋਸਤੋ ਸ਼ਖਸੀਅਤਾਂ ਦੀ ਗੱਲ, ਤਾਂ ਦੋਸਤੋ ਰਾਜਨੀਤੀ ਵਿੱਚ ਸਭ ਨੇ ਅਡੰਬਰ ਹੀ ਰਚਿਆ ਹੁੰਦਾ ਹੈ। ਇੱਕ ਝੂਠੀ ਪਬਲਿਕ ਫਿਗਰ, ਇੱਕ ਝੂਠੀ ਛਵੀ ਬਣਾਈ ਹੁੰਦੀ ਹੈ। ਨਿੱਜੀ ਜ਼ਿੰਦਗੀ ਵਿੱਚ ਇਹ ਉਹ ਹੁੰਦੇ ਹੀ ਨਹੀਂ ਹਨ, ਨਾ ਉਹ ਸੁਭਾਅ, ਨਾ ਉਹ ਆਦਤਾਂ, ਨਾ ਉਹ ਲਾਈਫ ਸਟਾਈਲ, ਨਾ ਉਹ ਸੋਚ।
ਬਸ ਚਿੱਟੇ ਕੱਪੜੇ ਪਾਈ ਨੇਕ ਪੁਰਸ਼, ਭੱਦਰ ਪੁਰਸ਼ ਬਣੀ ਸਭ ਦਾ ਭਲਾ ਚਾਹੁਣ ਵਾਲੇ, ਕੋਈ ਪੰਥ ਹਿਤੈਸ਼ੀ, ਕੋਈ ਕਿਸੇ ਜਾਤ ਦਾ ਸਕਾ ਤੇ ਕੋਈ ਦੇਸ਼ ਭਗਤ ਦਾ ਟੈਗ ਲਵਾਈ ਫਿਰਦਾ ਹੈ। ਇਹ ਸਾਰੇ ਪੋਲੀਟੀਕਲੀ ਲੋਕ ਦਿਖਾਵੇ ਦੇ ਮਾਰੇ ਹੁੰਦੇ ਹਨ, ਇਹਨਾਂ ਦਾ ਅਸਲੀ ਚਿਹਰਾ ਕੁਝ ਹੋਰ ਹੀ ਹੁੰਦਾ ਹੈ। ਦੋਸਤੋ, ਪਿਛਲੇ ਇਤਿਹਾਸ ਵਿੱਚ ਝਾਤੀ ਮਾਰੋ ਦੋਸਤੋ, ਦੇਸ਼ ਵਿੱਚ ਜਿਨ੍ਹਾਂ ਦੀ ਛਵੀ ਚਾਚਾ ਜਾਂ ਰਾਸ਼ਟਰਪਿਤਾ ਕਹਿ ਕੇ ਪ੍ਰਚਾਰੀ ਗਈ, ਉਹ ਕੀ ਸਨ? ਜੇ ਤਰਕ ਦੀ ਕਸੌਟੀ ਤੇ ਪਰਖੀਏ ਤਾਂ ਸਭ ਕੁਝ ਪਤਾ ਲੱਗ ਜਾਂਦਾ ਹੈ ਸੱਚ ਕੀ ਸੀ। ਜਿਸ ਨੂੰ ਸਕੂਲੀ ਕਿਤਾਬਾਂ ਵਿੱਚ ਦੋਸਤੋ ਜ਼ਬਰਦਸਤੀ ਰਾਸ਼ਟਰਪਿਤਾ ਤੇ ਮਹਾਤਮਾ ਕਹਿ ਕੇ ਸਾਡੇ ਸਮਾਜ ਮੂਹਰੇ ਸਥਾਪਿਤ ਕੀਤਾ ਗਿਆ, ਉਸ ਦੀ ਆਪਣੀ ਜ਼ਬਾਨੀ ਬ੍ਰਹਮਚਾਰੀਏ ਕੇ ਪ੍ਰਯੋਗ ਉਹ ਪੁਸਤਕ ਪੜ੍ਹੋ। ਉਹ ਮਹਾਤਮਾ ਸਨ ਜਾਂ ਠਰਕੀ, ਤੁਸੀਂ ਆਪ ਹੀ ਫੈਸਲਾ ਕਰ ਲਿਓ। ਅੰਗਰੇਜ਼ਾਂ ਖਿਲਾਫ ਸੰਘਰਸ਼ ਦਾ ਚਿਹਰਾ, ਜੇਲ੍ਹਾਂ ਕੱਟਣੀਆਂ, ਕਿੰਨੀ ਕੁ ਵਾਰ ਅੰਗਰੇਜ਼ ਪੁਲਿਸ ਨੇ ਉਹਨਾਂ ਦੇ ਉੱਪਰ ਡਾਂਗ ਫੇਰੀ ਜਾਂ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਕੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ, ਜਿਵੇਂ ਬਾਕੀ ਕਈ ਹੋਰ ਦੇਸ਼ ਭਗਤਾਂ ਨਾਲ ਉਸ ਵੇਲੇ ਹੁੰਦਾ ਰਿਹਾ ਸੀ, ਇਹ ਤੁਸੀਂ ਜ਼ਰੂਰ ਵਿਚਾਰ ਕਰਿਓ। ਬਾਕੀ ਇੱਕ ਹੋਰ ਦੂਜੇ ਚਾਚਾ ਜਾਨ ਅੰਗਰੇਜ਼ੀ ਵਾਇਸਰਾਏ ਲਾਰਡ ਮਾਊਂਟਬੈਟਨ ਦੀ ਵਾਈਫ ਐਡਵਿਨਾ ਨਾਲ ਉਹਨਾਂ ਦੇ ਕਿੱਸੇ ਜੇ ਨਹੀਂ ਸੁਣੇ ਹਨ ਤਾਂ ਖੋਜ ਕਰੋ, ਗੂਗਲ ਤੇ YouTube ਤੇ ਜਾ ਕੇ ਤੁਸੀਂ ਸਰਚ ਕਰੋ। ਬਾਕੀ ਦੋਸਤੋ, ਪਿੱਛੇ ਜਿਹੇ ਸੋਨੀਆ ਗਾਂਧੀ ਨੇ ਚਾਚਾ ਨਹਿਰੂ ਦੇ ਲਾਰਡ ਮਾਊਂਟਬੈਟਨ ਦੀ ਪਤਨੀ ਐਡਵਿਨਾ ਉਹਨਾਂ ਨੂੰ ਲਿਖੇ ਹੋਏ ਪੱਤਰ, ਜੋ ਰਾਸ਼ਟਰੀ ਸੰਪਤੀ ਮੰਨੇ ਜਾਂਦੇ ਹਨ, ਉਹ ਗਾਇਬ ਕਰ ਦਿੱਤੇ ਸਨ ਮਿਊਜ਼ੀਅਮ ਵਿੱਚੋਂ। ਕੀ ਸੀ ਉਹਨਾਂ ਚਿੱਠੀਆਂ ਵਿੱਚ, ਇਤਿਹਾਸਕ ਚਿੱਠੀਆਂ ਪੱਤਰਾਂ ਵਿੱਚ? ਦੋਸਤੋ, ਤੁਸੀਂ ਆਪ ਹੀ ਅੰਦਾਜ਼ਾ ਲਗਾਓ ਉਹਨਾਂ ਨੂੰ ਕਿਉਂ ਗਾਇਬ ਕੀਤਾ ਗਿਆ। ਕੁਝ ਕੁਝ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਦੋਸਤੋ। ਜੇ ਉਹਨਾਂ ਦੇ ਰਾਹ ਤੇ ਹੀ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਚੱਲ ਪਏ ਹਨ ਜਾਂ ਚੱਲਦੇ ਰਹੇ ਹਨ ਤਾਂ ਦੋਸਤੋ ਕੀ ਪਰਲੋ ਆ ਗਈ। ਇੱਕ ਹਾਕੀ ਖਿਡਾਰਨ ਗਾਇਕਾ ਨਾਲ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਟੋਪ ਲੀਡਰ ਦੇ ਇਕਲੌਤੇ ਮੁੰਡੇ ਦੇ ਕਿੱਸੇ ਉਹ ਸਮਾਜ ਵਿੱਚ ਚਟਕਾਰੇ ਲੈ ਕੇ ਸੁਣੇ ਅਤੇ ਸੁਣਾਏ ਜਾਂਦੇ ਸਨ। ਬਾਕੀ ਰਹੀ ਦੋਸਤੋ ਕੈਪਟਨ ਅਮਰਿੰਦਰ, ਉਹ ਤਾਂ ਖੁੱਲ੍ਹ ਕੇ ਖੇਲਦੇ ਸਨ। ਆਖਰ ਉਹ ਮਹਾਰਾਜਾ ਪਟਿਆਲਾ ਸਨ ਅਤੇ ਮਹਾਰਾਜਾ ਭੁਪਿੰਦਰ ਸਿੰਘ ਵਰਗਿਆਂ ਦੇ ਵੰਸ਼ ਵਿੱਚੋਂ ਸਨ। ਤਾਜ਼ਾ ਤਾਜ਼ਾ ਕਿੱਸਾ ਦੋਸਤੋ ਅਰੂਸਾ ਆਲਮ ਦਾ ਮੀਡੀਆ ਵਿੱਚ ਕਈ ਮਹੀਨੇ ਚੱਲਦਾ ਹੀ ਰਿਹਾ ਸੀ, ਤੁਹਾਨੂੰ ਯਾਦ ਹੀ ਹੋਵੇਗਾ। ਇਸ ਤੋਂ ਇਲਾਵਾ ਦੋਸਤੋ ਆਮ ਆਦਮੀ ਪਾਰਟੀ ਵਿੱਚ ਵੀ ਕਈ ਕਿੱਸੇ ਚੱਲਦੇ ਰਹੇ ਹਨ। ਇੱਕ ਸਿੰਗਰ ਵਿਧਾਇਕਾਂ ਨੂੰ ਲੈ ਕੇ ਸ਼ਿਮਲੇ ਜਾਣਾ, ਕਦੀ ਸੁਪਰ CM ਅਤੇ ਕਿਸੇ ਹੋਰ ਦੁਆਰਾ, ਇਹ ਚਟਕਾਰੇ ਲੈ ਕੇ ਅੱਜ ਵੀ ਗੱਲਾਂ ਕੀਤੀਆਂ ਜਾਂਦੀਆਂ ਹਨ। ਸਭ ਨੂੰ ਪਤਾ ਹੀ ਹੈ ਇਹਨਾਂ ਗੱਲਾਂ ਦਾ ਸੱਚ ਕੀ ਹੁੰਦਾ ਹੈ, ਇਹ ਅਫਵਾਹਾਂ ਕਿੱਥੋਂ ਆਉਂਦੀਆਂ ਹਨ, ਕੌਣ ਪ੍ਰਚਾਰਿਤ ਕਰਦਾ ਹੈ। ਆਮ ਲੋਕਾਂ ਨੂੰ ਤਾਂ ਦੋਸਤੋ ਸਮਝ ਹੀ ਨਹੀਂ ਲੱਗਦਾ, ਪਰ ਲੋਕ ਪੂਰੇ ਮਜ਼ੇ ਲੈਂਦੇ ਹਨ ਇਹਨਾਂ ਗੱਲਾਂ ਨੂੰ ਕਰਦੇ ਹੋਏ। ਸਮਰਥਕ ਪਾਰਟੀ ਵਾਲੇ ਗੱਪ ਹੈ ਇਹ ਕਹਿੰਦੇ ਹਨ ਅਤੇ ਦੂਜੇ ਲੋਕ ਮਜ਼ਾ ਲੈਂਦੇ ਹਨ ਇਹਨਾਂ ਗੱਲਾਂ ਦਾ, ਇਹਨਾਂ ਅਫਵਾਹਾਂ ਦਾ। ਜਿਵੇਂ ਦੋਸਤੋ ਪੰਜਾਬ ਵਿੱਚ ਭਾਜਪਾ ਸਮਰਥਕਾਂ ਨੂੰ ਮੋਦੀ ਅਤੇ ਅਮਿਤ ਸ਼ਾਹ ਬਾਰੇ ਗੱਲਾਂ ਕਰਕੇ ਚੜਾਇਆ ਜਾਂਦਾ ਹੈ, ਲੱਗਦਾ ਹੈ ਕਿ ਹੁਣ ਇਹੋ ਕੁਝ ਆਮ ਆਦਮੀ ਪਾਰਟੀ ਨਾਲ ਵੀ ਸ਼ੁਰੂ ਹੋਣ ਵਾਲਾ ਹੈ। ਕਾਰਨ ਦੋਸਤੋ, ਇੱਕ ਵੀਡੀਓ ਅੱਜਕੱਲ੍ਹ ਬੜੀ ਚਰਚਾ ਵਿੱਚ ਹੈ। ਦੱਸਿਆ ਜਾਂਦਾ ਹੈ ਕਿ ਇਸ ਵੀਡੀਓ ਵਿੱਚ ਪੰਜਾਬ ਦੇ ਸਨਮਾਨਿਤ ਹਰਮਨ ਪਿਆਰੇ ਸੂਝਵਾਨ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਕੁਝ ਰਸ਼ੀਅਨ ਲੜਕੀਆਂ ਨਾਲ ਨਜ਼ਰ ਆ ਰਹੇ ਸਨ। ਬਾਕੀ ਦੋਸਤੋ ਇਸ ਵੀਡੀਓ ਬਾਰੇ ਇਹ ਕਿਹਾ ਗਿਆ ਹੈ ਕਿ ਇਹ ਟੋਟਲੀ AI generated ਹੈ, ਬਿਲਕੁਲ ਝੂਠ ਹੈ।
ਪਰ ਇਸ ਦੇ ਕਾਨੂੰਨੀ ਇਫੈਕਟ ਉਸ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਗਈ। ਬਾਕੀ ਦੋਸਤੋ, ਇਸ ਵੀਡੀਓ ਵਿੱਚ ਕਿਸ ਹਾਲਾਤ ਵਿੱਚ ਹੋਣਗੇ ਸਾਡੇ ਮੁੱਖ ਮੰਤਰੀ ਸਾਹਿਬ, ਤੁਸੀਂ ਆਪ ਹੀ ਅੰਦਾਜ਼ਾ ਲਗਾਓ। ਕੀ ਕਰ ਰਹੇ ਹੋਣਗੇ, ਇਹ ਤਾਂ ਹਰ ਕੋਈ ਅੰਦਾਜ਼ਾ ਲਗਾ ਹੀ ਸਕਦਾ ਹੈ। ਇਹ ਵੀਡੀਓ ਦੋਸਤੋ ਹੁਣ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਮੋਹਾਲੀ ਕੋਰਟ ਦੇ ਹੁਕਮ ਦੇ ਉੱਪਰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਹਟਾ ਲਈ ਗਈ ਹੈ। ਜੇ ਕਿਸੇ ਸੱਜਣ ਮਿੱਤਰ ਨੇ ਉਹ ਵੀਡੀਓ ਵੇਖੀ ਹੋਵੇ ਤਾਂ ਉਹ ਕਮੈਂਟ ਕਰਕੇ ਵੀਡੀਓ ਵਿੱਚ ਕੀ ਸੀ ਉਹ ਖੁਲਾਸਾ ਕਰ ਸਕਦਾ ਹੈ। ਬਾਕੀ ਦੋਸਤੋ, ਇਹੋ ਜਿਹੀਆਂ ਵੀਡੀਓ ਵੇਖਣਾ ਠਰਕ ਭੋਰਨਾ ਹੀ ਹੁੰਦਾ ਹੈ ਜਾਂ ਚੜ੍ਹਦੀ ਉਮਰ ਵਿੱਚ ਪੁੱਠੇ ਸ਼ੌਂਕ, ਬਿਨਾਂ ਵੇਖੇ ਕੁਝ ਕਹਿਣਾ। ਪਰ ਦੋਸਤੋ, ਸ਼ਾਇਦ ਵੇਖਣੀ ਹੀ ਨਹੀਂ ਚਾਹੀਦੀ, ਪਰ ਆਪਾਂ ਅੰਦਾਜ਼ਾ ਤਾਂ ਲਗਾ ਸਕਦੇ ਹਾਂ ਕਿ ਭਗਤ ਸਿੰਘ ਦੀ ਸੋਚ ਦੇ ਉਸਦੇ ਵਾਰਸ, ਅਖੌਤੀ ਵਾਰਸ ਉਹ ਵੀਡੀਓ ਵਿੱਚ ਕੀ ਕਰ ਰਹੇ ਹੋਣਗੇ। ਦੋਸਤੋ, ਇੰਜ ਹੀ ਹੁੰਦਾ ਹੈ ਜਦੋਂ ਅਸੀਂ ਬਿਨਾਂ ਸੋਚੇ ਸਮਝੇ ਬਸ ਜਜ਼ਬਾਤੀ ਹੋ ਕੇ, ਕੂੜ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਇਹੋ ਜਿਹੇ ਲੋਕਾਂ ਹੱਥ ਪੰਜਾਬ ਦੀ ਵਾਗਡੋਰ ਸਮਝਾ ਦਿੰਦੇ ਹਾਂ, ਫੜਾ ਦਿੰਦੇ ਹਾਂ। ਕਦੇ ਕੈਪਟਨ ਅਮਰਿੰਦਰ, ਕਦੇ ਚਰਨਜੀਤ ਸਿੰਘ ਚੰਨੀ ਸਾਹਿਬ ਅਤੇ ਹੁਣ ਭਗਵੰਤ ਮਾਨ ਸਾਹਿਬ। ਵੀਡੀਓ ਦੋਸਤੋ ਕੈਨੇਡਾ ਵਿੱਚ ਬੈਠੇ ਇਹਨਾਂ ਦੇ ਪੁਰਾਣੇ ਯਾਰ ਨੇ ਹੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਅਪਲੋਡ ਕੀਤੀ ਸੀ। ਦੋਸਤੋ, ਕੈਨੇਡਾ ਵਾਸੀ ਜਗਮਨ ਸਮਰਾ, ਉਹ ਇਹਨਾਂ ਦਾ ਪੁਰਾਣਾ ਯਾਰ ਦੱਸਿਆ ਜਾਂਦਾ ਹੈ। ਲੰਗੋਟੀਏ ਯਾਰ ਲੰਗੋਟ ਦੇ ਵੀ ਕਈ ਰਾਜ਼ ਜਾਣਦੇ ਹੁੰਦੇ ਹਨ ਦੋਸਤੋ। ਬਾਕੀ ਭਗਵੰਤ ਮਾਨ ਸਾਹਿਬ ਉਹ ਕਮੇਡੀ ਕਲਾਕਾਰ ਰਹੇ ਹਨ, ਚਾਰ ਪੈਸੇ ਕਮਾਏ ਤਾਂ ਫਿਰ ਦੋਸਤੋ ਇਹੋ ਜਿਹੇ ਸ਼ੌਂਕ ਐਸ਼ ਅਯਾਸ਼ੀ ਜੱਟਾਂ ਦੇ ਪੁੱਤ ਕਰਦੇ ਹੀ ਹੁੰਦੇ ਹਨ। ਜੱਟ ਹੀ ਕਿਉਂ ਦੋਸਤੋ, ਇਹ ਇੱਕ ਮਨੁੱਖੀ ਸੁਭਾਅ ਹੈ। ਕੋਈ ਗੁਰਮੁਖ ਹੀ ਇਸ ਤੋਂ ਬਚ ਸਕਦਾ ਹੈ, ਉਹ ਵੀ ਤਾਂ ਦੋਸਤੋ ਜੇ ਪਰਮਾਤਮਾ ਦੀ ਉਸ ਉੱਪਰ ਨਜ਼ਰ ਸਵੱਲੀ ਹੋਵੇ। ਨਹੀਂ ਤਾਂ ਦੋਸਤੋ ਸੱਚ ਸਭ ਨੂੰ ਪਤਾ ਹੈ, ਜਿਵੇਂ ਧਰਮ ਵਰਗਾ ਕੋਈ ਧੰਦਾ ਨਹੀਂ, ਨਾ ਹਿੰਗ ਲੱਗੇ ਨਾ ਫਟਕਰੀ ਰੰਗ ਚੋਖਾ ਆਵੇ। ਧਰਮੀ ਦਿਖਾਵੇ ਵਾਲੇ ਹੀ ਹੁੰਦੇ ਹਨ ਅਕਸਰ ਬਹੁਤੇ, ਅਤੇ ਧਰਮੀ ਦਿੱਖ ਵਾਲੇ ਹੀ ਅਕਸਰ ਬਹੁਤੇ ਪਖੰਡੀ ਅਤੇ ਕੁਕਰਮੀ ਨਿਕਲਦੇ ਹਨ। ਮਿਹਨਤ ਕਸ਼ ਤਾਂ ਦੋਸਤੋ ਰੋਜੀ ਰੋਟੀ ਅਤੇ ਪੈਸੇ ਦੀ ਕਮੀ ਅਤੇ ਸਮਾਜ ਅਤੇ ਧਰਮ ਦੇ ਡਰੋਂ ਇਹੋ ਜਿਹੇ ਕਰਮਾਂ ਤੋਂ ਦੂਰ ਹੀ ਰਹਿੰਦਾ ਹੈ। ਕਰਮ ਨਹੀਂ ਦੋਸਤੋ, ਇਹਨਾਂ ਨੂੰ ਕੁਕਰਮ ਕਹਿਣਾ ਚਾਹੀਦਾ ਹੈ। ਇਹਨਾਂ ਕੁਕਰਮਾਂ ਤੋਂ ਮਿਹਨਤਕਸ਼ ਦੂਰ ਹੀ ਰਹਿੰਦਾ ਹੈ। ਪਰ ਦੋਸਤੋ, ਜਦੋਂ ਪੈਸਾ, ਸ਼ੋਹਰਤ ਅਤੇ ਫਿਰ ਸੱਤਾ ਦਾ ਵੀ ਸਵਾਦ ਚੱਖ ਲਿਆ ਹੋਵੇ, ਫਿਰ ਜੋ ਕੁਝ ਵੀਡੀਓ ਵਿੱਚ ਵਿਖਾ ਰਿਹਾ ਹੋਵੇਗਾ ਜਾਂ ਵੀਡੀਓ ਵਿੱਚ ਹੋਵੇਗਾ ਉਹ ਹੋਣਾ ਆਮ ਜਿਹੀ ਗੱਲ ਹੈ। ਧਨਾਢ ਤਾਂ ਦੋਸਤੋ ਇਹੋ ਜਿਹੀਆਂ ਰੇਵ ਪਾਰਟੀਜ਼ ਕਰਦੇ ਹੀ ਰਹਿੰਦੇ ਹਨ। ਪਰ ਦੋਸਤੋ, ਜਦੋਂ ਸ਼ਖਸੀਅਤ ਧਾਰਮਿਕ ਜਾਂ ਰਾਜਨੀਤਿਕ ਹੋਵੇ ਤਾਂ ਸਵਾਲ ਉੱਠਦੇ ਹੀ ਹਨ, ਉੱਠਣੇ ਵੀ ਚਾਹੀਦੇ ਹਨ। ਇਸ ਨੂੰ ਨਿੱਜੀ ਜੀਵਨ ਕਹਿ ਕੇ ਦੋਸਤੋ ਛੱਡਿਆ ਨਹੀਂ ਜਾ ਸਕਦਾ। ਧਾਰਮਿਕ ਅਤੇ ਰਾਜਨੀਤਿਕ ਲੋਕ ਦੋਸਤੋ ਸਾਰਵਜਨਿਕ ਜੀਵਨ ਜਿਉਂਦੇ ਹਨ, ਸਮਾਜ ਨੂੰ, ਲੋਕਾਂ ਨੂੰ ਸੇਧ ਦੇਣ ਦਾ ਕੰਮ ਕਰਦੇ ਹਨ। ਇਹ ਆਈਡੀਅਲ ਲੋਕ ਆਈਡੀਅਲ ਪਰਸਨੈਲਿਟੀ ਫੋਰ ਸੁਸਾਇਟੀ ਹੁੰਦੇ ਹਨ। ਯਥਾ ਰਾਜਾ ਤਥਾ ਪ੍ਰਜਾ, ਇਹ ਕੰਸੈਪਟ ਸਾਡੇ ਸਮਾਜ ਵਿੱਚ ਚੱਲਦਾ ਹੈ। ਜੇ ਰਾਜਾ ਗਰਕ ਗਿਆ ਤਾਂ ਦੋਸਤੋ ਸਿਸਟਮ ਨੂੰ ਗਰਕ ਦੇ, ਸਮਾਜ ਨੂੰ ਗਰਕ ਦੇ, ਦੇਸ਼ ਸਮਾਜ ਤਬਾਹ ਹੁੰਦੇ ਟਾਈਮ ਨਹੀਂ ਲੱਗਦਾ। ਇਸੇ ਕਰਕੇ ਦੋਸਤੋ ਇਸ ਵਿਸ਼ੇ ਦੇ ਉੱਪਰ ਸਵਾਲ ਚੁੱਕੇ ਜਾਣੇ ਚਾਹੀਦੇ ਹਨ, ਜਵਾਬ ਸਪਸ਼ਟੀਕਰਨ ਮੰਗਣਾ ਚਾਹੀਦਾ ਹੈ। ਪਰ ਨਾ ਤਾਂ ਮੁੱਖ ਮੰਤਰੀ ਸਾਹਿਬ ਖੁੱਲ੍ਹ ਕੇ ਬੋਲੇ ਅਤੇ ਨਾ ਹੀ ਉਹਨਾਂ ਦੇ ਮੰਤਰੀਆਂ ਵਿੱਚੋਂ ਕੋਈ। ਬਾਕੀ ਜੇ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਜੇ ਵੀਡੀਓ AI generated ਹੈ ਤਾਂ ਦੋਸਤੋ ਇਹ ਵੀ ਗੱਲ ਹਜਮ ਨਹੀਂ ਹੋ ਰਹੀ। ਪੰਜਾਬ ਵਿੱਚ ਕਿੰਨੀਆਂ ਲੈਬਸ ਹਨ? ਕੁਝ ਘੰਟਿਆਂ ਵਿੱਚ ਜਾਂ ਇੱਕ ਦੋ ਦਿਨਾਂ ਵਿੱਚ ਇਹ ਪਤਾ ਲਗਾਇਆ ਜਾ ਸਕਦਾ ਸੀ ਕਿ ਵੀਡੀਓ AI generated ਹੈ ਜਾਂ ਨਹੀਂ।
ਅਸਲੀ ਹੈ ਜਾਂ ਨਕਲੀ, ਪਰ ਕਿਸੇ ਨੇ ਵੀ ਇਹੋ ਜਿਹੀ ਰਿਪੋਰਟ ਦਾ ਸਹਾਰਾ ਨਾ ਲਿਆ। ਕੁੱਲ ਮਿਲਾ ਕੇ ਦੋਸਤੋ, ਰਿਜ਼ਲਟ ਇਹੋ ਕੱਢਿਆ ਜਾ ਸਕਦਾ ਹੈ ਕਿ ਸ਼ਾਇਦ ਵੀਡੀਓ ਅਸਲੀ ਹੀ ਹੋਵੇ, ਤਾਈਓ ਸਭ ਨੇ ਚੁੱਪ ਧਾਰੀ ਹੋਈ ਹੈ। ਬਾਕੀ ਦੋਸਤੋ, ਵੀਡੀਓ ਰਿਲੀਜ਼ ਕਰਨ ਵਾਲਾ ਜਗਮਨ ਸਮਰਾ, ਉਸਨੇ ਤਾਂ ਇਹ ਕਿਹਾ ਹੈ ਕਿ ਜਲਦੀ ਹੀ ਇੱਕ ਹੋਰ ਵੀਡੀਓ ਵਿੱਚ ਉਹ ਪੇਸ਼ ਕਰੇਗਾ ਕਿ ਰਸ਼ੀਅਨ ਲੜਕੀਆਂ ਜੋ ਇਸ ਵੀਡੀਓ ਵਿੱਚ ਨਜ਼ਰ ਆ ਰਹੀਆਂ ਹਨ, ਉਹਨਾਂ ਦੀ ਇੰਟਰਵਿਊ ਉਹ ਕਰ ਸਕਦਾ ਹੈ। ਪਿਛਲੇ ਸ਼ਨੀ ਐਤਵਾਰ ਲੋਕ ਇਸ ਦੀ ਉਡੀਕ ਕਰਦੇ ਰਹੇ। ਇਸ ਤੋਂ ਇਲਾਵਾ ਦੋਸਤੋ, ਉਸਨੇ 10 ਮਿਲੀਅਨ ਡਾਲਰ, ਜੀ ਹਾਂ, ਲਗਭਗ 25 ਕਰੋੜ ਰੁਪਏ ਦਾ ਇਨਾਮ ਰੱਖਿਆ ਹੈ ਕਿ ਜੇ ਕੋਈ ਇਹ ਸਾਬਤ ਕਰ ਦੇਵੇ ਕਿ ਵੀਡੀਓ ਨਕਲੀ ਹੈ ਜਾਂ AI generated ਹੈ। ਇਸ ਵੀਡੀਓ ਨੂੰ ਨਕਲੀ ਵੀਡੀਓ ਜਾਂ AI generated ਸਿੱਧ ਕਰਨ ਦੇ ਉੱਪਰ 25 ਕਰੋੜ ਦਾ ਇਨਾਮ। ਦੋਸਤੋ, ਪੰਜਾਬ ਵਿੱਚ ਉਸ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਜਗਮਨ ਸਮਰਾ ਦੱਸਦੇ ਹਨ ਕਿ ਕਿਸਾਨੀ ਅੰਦੋਲਨ ਵੇਲੇ ਵੀ ਇਹਨਾਂ ਦਾ ਨਾਲ-ਨਾਲ ਰਹਿੰਦਾ ਹੁੰਦਾ ਸੀ। ਜਗਮਨ ਸਮਰਾ ਬਾਰੇ ਦੱਸਦੇ ਹਨ ਕਿ ਉਹ ਕਿਸਾਨੀ ਅੰਦੋਲਨ ਵੇਲੇ ਇਹਨਾਂ ਦੇ ਨਾਲ-ਨਾਲ ਰਹਿੰਦਾ ਹੁੰਦਾ ਸੀ। ਦੋਸਤੋ, ਉਹ ਫਿਰੋਜ਼ਪੁਰ ਜਾਂ ਸ਼ਾਇਦ ਫਰੀਦਕੋਟ ਜੇਲ੍ਹ ਤੋਂ ਭਗੌੜਾ ਵੀ ਹੈ। ਇਸ ਵੀਡੀਓ ਦੇ ਚੱਕਰ ਵਿੱਚ ਦੋਸਤੋ, ਉਸਦੇ ਪਿੰਡ ਦੇ ਦੋ ਤਿੰਨ ਲੜਕੇ ਪੁਲਿਸ ਨੇ ਚੁੱਕ ਵੀ ਲਏ ਹਨ। ਦੋਸਤੋ, ਇਹ ਉਹਨਾਂ ਦਾ ਪੁਰਾਣਾ ਸਾਥੀ ਹੈ, ਕਈ ਰਾਜ਼ ਉਸ ਕੋਲ ਹੋਣਗੇ ਇਹਨਾਂ ਦੇ। ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸਨ ਕਿ ਜੇ ਕੋਈ ਰਿਸ਼ਵਤ ਮੰਗਦਾ ਹੈ ਜਾਂ ਕੋਈ ਗਲਤ ਕੰਮ ਕਰਦਾ ਹੈ ਤਾਂ ਵੀਡੀਓ ਬਣਾਓ, ਮੈਨੂੰ ਭੇਜੋ, ਮੈਂ ਕਾਰਵਾਈ ਕਰਾਂਗਾ। ਲੱਗਦਾ ਏ ਕਿ ਇਹ ਸ਼ਖਸ ਜਗਮਨ ਸਮਰਾ ਉਹ ਉਹਨਾਂ ਦਾ ਪੱਕਾ ਚੇਲਾ ਨਿਕਲਿਆ ਹੈ, ਉਹਨਾਂ ਤੋਂ ਬਹੁਤ ਕੁਝ ਪ੍ਰਭਾਵਿਤ ਲੱਗਦਾ ਹੈ ਇਹ, ਤਾਈਓ ਤਾਂ ਇਸ ਨੇ ਇਹ ਵੀਡੀਓਜ਼ ਬਣਾਈਆਂ ਹੋਣਗੀਆਂ ਉਸ ਵੇਲੇ। ਭਾਵੇਂ ਦੋਸਤੋ ਵੀਡੀਓ AI ਨਾਲ ਬਣਾਈ ਗਈ ਹੈ ਇਹ ਕਿਹਾ ਜਾ ਰਿਹਾ ਹੈ, ਪਰ ਉਸ ਮੁਤਾਬਕ ਉਸ ਕੋਲ ਇਹੋ ਜਿਹੀਆਂ ਕਈ ਵੀਡੀਓਜ਼, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਦੀਆਂ ਇਹੋ ਜਿਹੀਆਂ ਵੀਡੀਓਜ਼, ਉਸ ਦਾ ਇੱਕ ਚੰਗਾ ਜ਼ਖੀਰਾ ਉਸ ਕੋਲ ਹੈ। ਫਿਰ ਕੀ ਕਿਹਾ ਜਾਵੇ ਇਸ ਘਟਨਾ ਬਾਰੇ ਦੋਸਤੋ? ਮਤਲਬ ਜਗਮਨ ਸਮਰੇ ਨੇ ਯਾਰਮਾਰ ਕੀਤੀ ਹੈ ਜਾਂ ਪਾਰਟੀ ਨਾਲ ਗੱਦਾਰੀ ਕੀਤੀ ਹੈ? ਜੇ ਉਸ ਕੋਲ ਇਹਨਾਂ ਦੀਆਂ ਇਹੋ ਜਿਹੀਆਂ ਵੀਡੀਓਜ਼ ਹਨ ਤਾਂ ਮਤਲਬ ਇਹ ਵੀ ਉਹਨਾਂ ਦੇ ਨਾਲ ਇਹੋ ਜਿਹੇ ਕੰਮਾਂ ਵਿੱਚ ਸ਼ਾਮਲ ਹੁੰਦਾ ਹੀ ਰਿਹਾ ਹੋਵੇਗਾ। ਸਾਫ਼ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਜਗਮਨ ਸਮਰਾ ਇੱਕ ਰਸੂਖਦਾਰ ਸ਼ਖਸ ਹੈ, ਜਿਸ ਦੀ ਉੱਠਣੀ ਬੈਠਣੀ ਨਿੱਜੀ ਪਲਾਂ ਵਿੱਚ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਵਰਗਿਆਂ ਨਾਲ ਰਹੀ ਸੀ। ਵਾਹ ਓਏ ਅੰਨਾ ਹਜ਼ਾਰੇ, ਤੂੰ ਅੰਦੋਲਨ ਕਰਦਾ ਰਿਹਾ ਤੇ ਇਹ ਲੈਂਦੇ ਰਹੇ ਨਜ਼ਾਰੇ। ਕਈ ਅਨਸ਼ਨ, ਕਦੀ ਅਨਸ਼ਨ, ਮਰਨ ਵਰਤ ਤੇ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਬੈਠਣ ਦੇ ਡਰਾਮੇ। ਕੀ ਕਹੀਏ ਦੋਸਤੋ, ਹੁਣ ਵਿਕਾਊ ਵਿਕੇ ਹੋਏ ਮੀਡੀਆ ਰਾਹੀਂ ਇਹ ਆਪਣੀ ਛਵੀ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਜੋ ਧੱਬਾ ਲੱਗ ਗਿਆ ਹੈ ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਇਹ ਲਗਾਤਾਰ ਕਰ ਰਹੇ ਹਨ। ਦੋਸਤੋ, ਇਹ ਅਤੇ ਅਸੀਂ ਕਿੱਥੋਂ ਤੱਕ ਗਰਕਾਂਗੇ? ਕਿ ਸਾਡੀ ਗੈਰਤ ਬਿਲਕੁਲ ਹੀ ਮਰ ਚੁੱਕੀ ਹੈ? ਸਾਨੂੰ ਬੰਦਾ ਪਛਾਣਨ ਦੀ ਵੀ ਅਕਲ ਨਹੀਂ ਰਹੀ। ਬਸ ਟੀਚਰਾਂ, ਟੀਵੀ ਚੈਨਲਾਂ ਦੇ ਉੱਪਰ ਪ੍ਰਚਾਰ, ਗੱਲ ਸੱਚ ਹੈ ਜਾਂ ਝੂਠ ਇਹ ਪਰਖਣ ਦੀ ਸਮਝ ਕੀ ਅਸੀਂ ਗੁਆ ਚੁੱਕੇ ਹਾਂ? ਜੇ ਬਾਦਲ ਨੂੰ ਚੋਰ ਕਿਹਾ ਜਾਂਦਾ ਸੀ ਤਾਂ ਕਾਂਗਰਸੀ ਉਹ ਵੀ ਲੁਟੇਰੇ ਰਹੇ ਇਹਨਾਂ ਦੇ ਮੁਤਾਬਕ, ਪਰ ਇਹ ਆਪ ਕੀ ਸਾਧ ਨਿਕਲੇ? ਬਾਬੇ ਨਾਨਕ ਦੀ ਧਰਤੀ, ਬਾਬੇ ਨਾਨਕ ਦੇ ਸਿਧਾਂਤਾਂ ਨੂੰ ਸਭ ਨੂੰ ਫੋਲੋ ਕਰਨ ਵਾਲੇ ਅਸੀਂ ਲੋਕ ਕੀ ਬੁੱਧੂ ਹੀ ਨਿਕਲੇ? ਜ਼ਰੂਰ ਸੋਚਿਓ। ਕਈਆਂ ਦੀ ਤਾਂ ਹਾਲੇ ਵੀ ਦੋਸਤੋ ਅੱਖ ਨਹੀਂ ਖੁੱਲੀ ਹੋਵੇਗੀ। ਮੱਤ ਤੇ ਪਿਆ ਹੋਇਆ ਚਿੱਟੇ ਦਾ ਨਸ਼ਾ ਉਹ ਹਾਲੇ ਵੀ ਉਤਰਿਆ ਹੋਇਆ ਨਹੀਂ ਲੱਗਦਾ ਹੈ। ਇਸੇ ਨੂੰ ਹੀ ਦੋਸਤੋ ਅੰਧ ਭਗਤੀ ਜਾਂ ਅੰਧ ਵਿਸ਼ਵਾਸ ਕਿਹਾ ਜਾਂਦਾ ਹੈ, ਪਰ ਆਪਾਂ ਤਾਂ ਇਸ ਬਾਰੇ ਗੱਲ ਵਿਚਾਰ ਕਰ ਹੀ ਸਕਦੇ ਹਾਂ। ਚਲੋ ਜੇ ਮੰਨ ਲਈਏ ਕਿ ਇਹ ਵੀਡੀਓ AI generated ਹੈ, ਵੀਡੀਓ ਸੱਚੀ ਨਹੀਂ ਹੈ, ਤਾਂ ਦੋਸਤੋ ਸਵਾਲ ਪੈਦਾ ਹੁੰਦਾ ਹੈ ਕਿ ਇਹ ਸਭ ਕੁਝ ਕਰਨ ਦੇ ਪਿੱਛੇ ਕੌਣ ਹੈ? ਆਖਿਰ ਇਸ ਵੀਡੀਓ ਨਾਲ ਮਾਨ ਸਾਹਿਬ ਦਾ ਅਕਸ ਤਾਂ ਵਿਗੜਿਆ ਹੀ ਹੈ। ਇੱਕ ਹੋਰ ਚਿਹਰਾ ਜੋ ਅਸਲੀ ਹੈ ਜਾਂ ਝੂਠਾ ਜਾਂ ਬੁਰਾ, ਉਹ ਲੋਕਾਂ ਦੇ ਸਾਹਮਣੇ ਆਇਆ ਹੈ। ਹਰ ਕਿਸੇ ਨੂੰ ਟਿੱਚ ਸਮਝ ਕੇ ਗੱਲ ਕਰਨ ਵਾਲਾ ਆਪ ਕਿਹੋ ਜਿਹਾ ਨਿਕਲਿਆ? ਕਿ ਇਹੋ ਜਿਹੀ ਸ਼ਖਸੀਅਤ ਨੂੰ ਪੰਜਾਬ ਦੀ ਵਾਗਡੋਰ ਸੌਂਪੀ ਰੱਖਣੀ ਠੀਕ ਹੈ? ਇਹੋ ਜਿਹੇ ਕਿਰਦਾਰ ਵਾਲੇ ਨੂੰ CM of Punjab ਬਣਿਆ ਰਹਿਣਾ ਚਾਹੀਦਾ ਹੈ? ਪੰਜਾਬੀਆਂ ਲਈ ਇਹ ਇੱਕ ਕਲੰਕ ਵਰਗਾ ਤਾਂ ਨਹੀਂ ਹੈ? ਜਦੋਂ ਇਹੋ ਜਿਹੀਆਂ ਭਾਵਨਾਵਾਂ ਆਵਾਜ਼ਾਂ ਉੱਠਣਗੀਆਂ ਤਾਂ ਭਗਵੰਤ ਮਾਨ ਸਾਹਿਬ ਨੂੰ ਹਟਾਉਣ ਦੀ ਮੰਗ ਵੀ ਹੋਵੇਗੀ। ਬਾਕੀ ਰਾਜਨੀਤਿਕ ਪਾਰਟੀਆਂ ਨਾਲੋਂ ਦੋਸਤੋ ਜ਼ਿਆਦਾ ਆਵਾਜ਼ਾਂ ਮਾਨ ਸਾਹਿਬ ਦੀ ਆਪਣੀ ਪਾਰਟੀ ਦੇ ਅੰਦਰੋਂ ਹੀ ਉੱਠਣਗੀਆਂ ਕਿ ਇੰਜ ਉਹਨਾਂ ਨੂੰ ਬਦਲਣ ਦੀ ਮੰਗ ਉਹ ਨੈਤਿਕ ਆਧਾਰ ਬਣਾ ਕੇ ਉਹਨਾਂ ਕੋਲੋਂ ਕੀਤੀ ਨਹੀਂ ਜਾਵੇਗੀ। ਇੰਜ ਕਰਨ ਪਿੱਛੇ ਕੌਣ ਹੋ ਸਕਦਾ ਹੈ ਦੋਸਤੋ? ਇਸ ਵੀਡੀਓ ਨੂੰ ਵਾਇਰਲ ਕਰਾਉਣ ਪਿੱਛੇ ਕਿਸ ਦਾ ਹੱਥ ਹੈ, ਇਹ ਸੋਚਣਾ ਤਾਂ ਬਣਦਾ ਹੀ ਹੈ। ਦੋਸਤੋ, ਇਹ ਕਿਸੇ ਇੱਕ ਸ਼ਖਸ ਜਾਂ ਯਾਰ ਦੋਸਤ ਦੀ ਕੀਤੀ ਹੋਈ ਕਮੀਨੀ ਹਰਕਤ ਨਹੀਂ ਹੈ। ਦੋਸਤੋ, ਇਸ ਪਿੱਛੇ ਰਾਜਨੀਤਿਕ ਸਾਜ਼ਿਸ਼ ਦੀ ਬੂ ਆ ਰਹੀ ਹੈ। ਦੋਸਤੋ, ਸਰਕਾਰੀ ਮਹਿਕਮਿਆਂ ਵਿੱਚ ਅਕਸਰ ਠੇਕੇਦਾਰ ਵੱਲੋਂ ਅਫਸਰਾਂ ਦੇ ਨੇੜੇ ਹੋਣ ਦੇ ਚੱਕਰ ਵਿੱਚ ਉਹਨਾਂ ਨੂੰ ਇਹੋ ਜਿਹੇ ਕੰਮਾਂ ਵਿੱਚ ਫਸਾ ਕੇ ਉਹਨਾਂ ਦੀਆਂ ਵੀਡੀਓਜ਼ ਬਣਾ ਲਈਆਂ ਜਾਂਦੀਆਂ ਹਨ ਅਤੇ ਉਹਨਾਂ ਕੋਲੋਂ ਫੇਰ ਮਰਜ਼ੀ ਦੇ ਕੰਮ ਕਰਾਉਂਦੇ ਜਾਂਦੇ ਹਨ। ਠੇਕੇਦਾਰ ਹੀ ਕਿਉਂ ਦੋਸਤੋ, ਕਈ ਜੂਨੀਅਰ ਅਫਸਰ ਹੌਲੀ-ਹੌਲੀ ਸੀਨੀਅਰ ਅਫਸਰ ਨੂੰ ਇਹੋ ਜਿਹੀਆਂ ਗੱਲਾਂ ਵੱਲ ਆਕਰਸ਼ਿਤ ਕਰਦੇ ਹੋਏ ਉਹਨਾਂ ਵਿੱਚ ਲਗਾਤਾਰ ਠਰਕ ਪੈਦਾ ਕਰਦੇ ਹਨ ਅਤੇ ਫਿਰ ਇਹੋ ਜਿਹੇ ਕੰਮ ਵਿੱਚ ਫਸਾ ਕੇ ਉਹਨਾਂ ਦੀ ਵੀਡੀਓ ਬਣਾ ਲਈ ਜਾਂਦੀ ਹੈ। ਫਿਰ ਦੋਸਤੋ, ਜੇ ਸੀਨੀਅਰ ਅਫਸਰ ਉਹਨਾਂ ਦੇ ਝਾਂਸੇ ਵਿੱਚ ਆ ਗਿਆ ਤਾਂ ਉਹ ਵੀ ਇਹੋ ਜਿਹੇ ਕਾਂਡ ਕਰਕੇ ਸੀਨੀਅਰ ਅਫਸਰ ਨੂੰ ਪਿਛਲੱਗੂ ਬਣਾ ਲੈਂਦੇ ਹਨ ਅਤੇ ਐਸ਼ ਨਾਲ ਨੌਕਰੀ ਕਰਦੇ ਹਨ। ਕੀ ਦੋਸਤੋ, ਭਗਵੰਤ ਮਾਨ ਸਾਹਿਬ ਨਾਲ ਵੀ ਇਹੋ ਜਿਹਾ ਕੁਝ ਜਗਮਨ ਸਮਰਾ ਉਹ ਕਰਨਾ ਚਾਹ ਰਿਹਾ ਸੀ ਜਾਂ ਕਰਦਾ ਰਿਹਾ ਹੈ? ਪਰ ਦੋਸਤੋ, ਇਹੋ ਜਿਹਾ ਤਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ। ਫਿਰ ਕਿਸ ਨੇ ਇਹ ਕਾਰਾ ਉਸ ਤੋਂ ਕਰਵਾਇਆ ਹੋਵੇਗਾ? ਬਿਨਾਂ ਸ਼ੱਕ ਰਾਜਨੀਤਿਕ ਸਾਜ਼ਿਸ਼ ਹੈ, ਰਾਜਨੀਤਿਕ ਚਾਲ ਹੈ, ਪਰ ਇਹ ਚਾਲ ਕਿਸ ਨੇ ਚੱਲੀ ਹੋਵੇਗੀ ਦੋਸਤੋ? ਆਜੋ ਕੁਝ ਵਿਚਾਰ ਕਰਦੇ ਹਾਂ। ਪੰਜਾਬ ਵਿੱਚ ਕਾਂਗਰਸ ਪਾਰਟੀ ਪੂਰੀ ਤਰ੍ਹਾਂ 2027 ਦੀਆਂ ਚੋਣਾਂ ਵੇਲੇ ਆਪਣੀ ਦਾਅਵੇਦਾਰੀ ਠੋਕ ਰਹੀ ਹੈ। ਆਮ ਆਦਮੀ ਪਾਰਟੀ ਦੀ ਰਹਿੰਦੀ ਸਹਿੰਦੀ ਛਵੀ ਵਿਗਾੜ ਕੇ ਉਹ 2027 ਦੀਆਂ ਚੋਣਾਂ ਫਤਿਹ ਕਰਨ ਦੀ ਤਿਆਰੀ ਵਿੱਚ ਇੰਜ ਕਰ ਸਕਦੀ ਹੈ। ਹੋ ਵੀ ਸਕਦਾ ਹੈ ਦੋਸਤੋ, ਪਰ ਹਾਲੇ ਤਾਂ ਚੋਣਾਂ ਸਾਲ ਸਵਾ ਸਾਲ ਦੂਰ ਹਨ। ਜੇ ਕਾਂਗਰਸ ਪਾਰਟੀ ਨੇ ਹੁਣ ਇੰਜ ਕੀਤਾ ਹੈ ਤਾਂ ਭਗਵੰਤ ਮਾਨ ਸਾਹਿਬ ਦੀ ਛਵੀ ਵਿਗਾੜ ਕੇ ਉਸ ਨੂੰ ਫਾਇਦਾ ਕੀ ਹੋਵੇਗਾ? ਹਾਲੇ ਤਾਂ ਸਾਲ 6 ਮਹੀਨੇ ਚੋਣਾਂ ਵਿੱਚ ਪਏ ਹਨ। ਸਾਲ 6 ਮਹੀਨੇ ਵਿੱਚ ਤਾਂ ਸਾਡੇ ਪੰਜਾਬੀ ਸਭ ਭੁੱਲ ਭੁਲਾ ਦੇਣਗੇ। ਜੇ ਸਾਡੇ ਪੰਜਾਬੀ ਦੋਸਤੋ ਮੀਟੂ ਦੇ ਆਦਤਨ ਆਰੋਪੀ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ CM face ਸਵੀਕਾਰ ਕਰ ਸਕਦੇ ਹਨ, ਤਾਂ ਫਿਰ ਉਹਨਾਂ ਲਈ ਭਗਵੰਤ ਮਾਨ ਸਾਹਿਬ ਉਹ ਤਾਂ ਚੰਨੀ ਸਾਹਿਬ ਤੋਂ ਵੀ ਵਧੀਆ ਚੁਟਕਲੇ ਸੁਣਾਉਂਦੇ ਹਨ, ਬਹੁਤ ਵਧੀਆ ਟੀਚਰਾਂ ਕਰਦੇ ਹਨ। ਇੰਜ ਲੱਗਦਾ ਹੀ ਨਹੀਂ ਕਿ ਇਹ ਕਾਂਗਰਸ ਪਾਰਟੀ ਦਾ ਕੰਮ ਹੋਵੇਗਾ। ਹਾਂ, ਚੋਣਾਂ ਨੇੜੇ ਹੁੰਦਿਆਂ ਹੁੰਦਿਆਂ ਜੇ 2-4 ਮਹੀਨੇ ਪਹਿਲੇ ਇਹੋ ਜਿਹੀ ਹਰਕਤ ਕੀਤੀ ਹੁੰਦੀ, ਫਿਰ ਕਾਂਗਰਸ ਬਾਰੇ ਆਪਾਂ ਸ਼ੱਕ ਕਰ ਸਕਦੇ ਸਾਂ। ਦੋਸਤੋ, ਜੇ ਕਾਂਗਰਸ ਨਹੀਂ ਤਾਂ ਕੀ ਸ਼੍ਰੋਮਣੀ ਅਕਾਲੀ ਦਲ, ਕੀ ਉਸਨੇ ਇਹ ਕਾਰਾ ਕੀਤਾ ਹੈ? ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਸਨੇ ਪਿੱਠ ਠੋਕੀ ਹੈ ਜਗਮਨ ਸਮਰਾ ਦੀ? ਚੋਣਾਂ ਦੀ ਗੱਲ ਛੱਡੀਏ ਦੋਸਤੋ, ਕੀ ਬਿਕਰਮ ਮਜੀਠੀਏ ਦੀ ਅਰੈਸਟ ਦਾ ਬਦਲਾ ਲਿਆ ਹੈ ਉਸਨੇ? ਗੱਲ ਇਹ ਵੀ ਦੋਸਤੋ ਮੰਨਣ ਵਿੱਚ ਨਹੀਂ ਆਉਂਦੀ। ਭਗਵੰਤ ਮਾਨ ਹਟਿਆ ਤਾਂ ਕੇਜਰੀਵਾਲ ਸਾਹਿਬ ਕੋਈ ਹੋਰ ਪਿਆਦਾ CM of Punjab ਬਣਾ ਕੇ ਬਿਠਾ ਦੇਣਗੇ। ਹੋ ਸਕਦਾ ਹੈ ਕਿ ਉਹ ਉਹਨਾਂ ਲਈ ਹੋਰ ਵੀ ਖਤਰਨਾਕ ਹੋਵੇ। ਵੈਸੇ ਵੀ ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਇਹੋ ਜਿਹੀਆਂ ਗੱਲਾਂ ਵਿੱਚ ਸ਼ਾਇਦ ਪੈਂਦੀ ਹੀ ਨਹੀਂ। ਉਸ ਕੋਲ ਦੋਸਤੋ ਬਹੁਤੀ ਰਾਜਨੀਤਿਕ ਸਮਝ ਹੈ ਹੀ ਨਹੀਂ, ਰਾਜਨੀਤਿਕ ਚਾਲਾਂ ਉਹ ਚੱਲ ਹੀ ਨਹੀਂ ਸਕਦੀ। ਉਹ ਤਾਂ ਅਕਸਰ ਉਹ ਚਾਲਾਂ ਚੱਲਦੀਆਂ ਹਨ ਜੋ ਉਸ ਲਈ ਆਤਮਘਾਤੀ ਹੁੰਦੀਆਂ ਹਨ। ਇਹ ਤਾਂ ਦੋਸਤੋ ਆਪ ਵਿਚਾਰੇ ਸਿਰਸੇ ਸਾਧ ਨੂੰ ਮੁਆਫੀ ਉਸ ਤੋਂ ਬਾਹਰ ਨਹੀਂ ਨਿਕਲ ਸਕੇ ਹਨ।
ਦੋਸਤੋ, ਸਿਰਸੇ ਵਾਲੇ ਸਾਧ ਦੇ ਚੇਲੇ ਕਾਂਗਰਸੀ ਰਾਜਾ ਵੜਿੰਗ ਵਰਗੇ ਉਹ ਪੰਥਕ ਬਣੇ ਹੋਏ ਹਨ ਪੰਜਾਬ ਦੀ ਸਿਆਸਤ ਵਿੱਚ। ਪਰ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦਾ ਸਿਰਸੇ ਸਾਹਿਬ ਨੂੰ ਦਿੱਤੀ ਹੋਈ ਮਾਫੀ, ਉਹ ਉਸ ਦਾ ਪਰਸੈਪਸ਼ਨ ਉਹ ਉਸ ਨੂੰ ਤੋੜ ਹੀ ਨਹੀਂ ਸਕਿਆ। ਉਹ ਕੀ ਇਹੋ ਜਿਹੇ ਕੰਮ ਕਰੇਗਾ? ਫੇਰ ਦੋਸਤੋ, ਕਿਸ ਤੇ ਸ਼ੱਕ ਕਰੀਏ? ਭਾਜਪਾ ਤੇ? ਕੀ ਭਾਜਪਾ ਪੰਜਾਬ ਵਿੱਚ ਪੈਰ ਜਮਾਉਣ ਲਈ ਇਹੋ ਜਿਹਾ ਕੰਮ ਕਰ ਸਕਦੀ ਹੈ? ਪਰ ਦੋਸਤੋ, ਪੰਜਾਬ ਵਿੱਚ ਭਾਜਪਾ ਦਾ ਨਾਮ ਮਾਤਰ ਜਾਂ ਬਹੁਤ ਛੋਟੀ ਹੈਸੀਅਤ ਵਾਲੀ ਪਾਰਟੀ ਹੈ। ਹਿੰਦੂ ਦੋਸਤੋ ਪੰਜਾਬ ਵਿੱਚ ਕਾਂਗਰਸ ਦਾ ਗੁਲਾਮ ਬਣਿਆ ਹੋਇਆ ਹੈ ਜਾਂ ਆਮ ਆਦਮੀ ਪਾਰਟੀ ਪ੍ਰਤੀ ਆਕਰਸ਼ਿਤ ਹੈ। ਇੰਜ ਕਰਕੇ, ਖਾਸ ਕਰਕੇ ਭਗਵੰਤ ਮਾਨ ਦੀ ਛਵੀ ਖਰਾਬ ਕਰਕੇ ਭਾਜਪਾ ਪੰਜਾਬ ਵਿੱਚ ਕੀ ਖੱਟੇਗੀ? ਉਲਟਾ ਉਸ ਲਈ ਤਾਂ ਦੋਸਤੋ ਭਗਵੰਤ ਮਾਨ ਸਾਹਿਬ ਦਾ CM of Punjab ਬਣਿਆ ਲਗਾਤਾਰ ਬਣਿਆ ਰਹਿਣਾ ਲਾਹੇਵੰਦ ਹੈ। ਕੇਜਰੀਵਾਲ ਸਾਹਿਬ ਨੂੰ ਪਤਾ ਹੈ ਕਿ ਦਿੱਲੀ ਵਿੱਚ ਸੱਤਾ ਗਵਾ ਬੈਠੇ ਹਨ। ਭਗਵੰਤ ਮਾਨ ਸਾਹਿਬ ਦਾ ਲਗਾਤਾਰ ਮੁੱਖ ਮੰਤਰੀ ਬਣੇ ਰਹਿਣਾ ਦੋਸਤੋ ਭਗਵੰਤ ਮਾਨ ਸਾਹਿਬ ਦਾ ਕੱਦ ਕੇਜਰੀਵਾਲ ਸਾਹਿਬ ਦੇ ਮੁਕਾਬਲੇ ਵੱਡਾ ਹੋ ਰਿਹਾ ਹੈ। ਇੰਜ ਕੇਜਰੀਵਾਲ ਸਾਹਿਬ ਦਾ ਕੱਦ ਹੌਲੀ-ਹੌਲੀ ਪਾਰਟੀ ਅਤੇ ਸਿਆਸੀ ਹਲਕਿਆਂ ਵਿੱਚ ਛੋਟਾ ਹੁੰਦਾ ਜਾ ਰਿਹਾ ਹੈ। ਦੋਸਤੋ, ਜੇ ਕੇਜਰੀਵਾਲ ਸਾਹਿਬ ਦਾ ਸਿਆਸੀ ਹਲਕਿਆਂ ਵਿੱਚ ਕੱਦ ਛੋਟਾ ਹੁੰਦਾ ਹੈ, ਉਹਨਾਂ ਦੀ ਸੇਕ ਘਟਦੀ ਹੈ, ਤਾਂ ਇਹ ਬੀਜੇਪੀ ਲਈ ਬੜਾ ਹੀ ਲਾਹੇਵੰਦ ਹੈ। ਬਾਕੀ ਦੋਸਤੋ, ਭਗਵੰਤ ਮਾਨ ਸਾਹਿਬ ਦੀ ਫੇਲੀਅਰ, ਨਾਕਾਮ ਸਰਕਾਰ, ਪੰਜਾਬ ਦਾ ਬਰਬਾਦੀ ਵੱਲ ਜਾਣਾ ਜਿੰਨਾ ਵੱਧ ਹੋਵੇਗਾ, ਭਾਜਪਾ ਪੰਜਾਬ ਵਿੱਚ ਆਪਣੇ ਪੈਰ ਜਮਾਉਣ ਵਿੱਚ ਓਨਾ ਹੀ ਵੱਧ ਕਾਮਯਾਬ ਹੋਵੇਗੀ। ਇਸ ਕਰਕੇ ਦੋਸਤੋ, ਭਾਜਪਾ ਨਹੀਂ ਚਾਹਵੇਗੀ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਹਟਾਇਆ ਜਾਵੇ। ਉਲਟਾ ਬੀਜੇਪੀ ਤਾਂ ਕੇਂਦਰ ਵਿੱਚ ਭਗਵੰਤ ਮਾਨ ਸਾਹਿਬ ਦੀ ਕਈ ਮੌਕਿਆਂ ਦੇ ਉੱਪਰ ਸਪੋਰਟ ਕਰਦੀ ਨਜ਼ਰ ਆਉਂਦੀ ਹੈ। ਇੰਜ ਦੋਸਤੋ, ਬੀਜੇਪੀ ਵੀ ਲੱਗਦਾ ਨਹੀਂ ਕਿ ਇਸ ਪਿੱਛੇ ਹੈ। ਫਿਰ ਤੁਸੀਂ ਵੀ ਸੋਚੀ ਪੈ ਗਏ ਹੋਵੋਗੇ ਕਿ ਆਹ ਕੀ ਬਣਿਆ, ਨਾ ਕਾਂਗਰਸ ਪਾਰਟੀ, ਨਾ ਅਕਾਲੀ ਦਲ, ਨਾ ਭਾਜਪਾ ਹੀ, ਕੋਈ ਵੀ ਭਗਵੰਤ ਮਾਨ ਸਾਹਿਬ ਦੀ ਛਵੀ ਵਿਗਾੜਨ ਦੇ ਪਿੱਛੇ ਨਹੀਂ ਹੈ। ਫੇਰ ਕਿਉਂ ਜਗਮਨ ਸਮਰਾ ਇੰਜ ਕਰ ਰਿਹਾ ਹੈ? ਕਿਸੇ ਦੀ ਸ਼ਹਿ ਤਾਂ ਉਸ ਨੂੰ ਹੋਵੇਗੀ ਹੀ। ਕੁਝ ਸੋਚੋ ਦੋਸਤੋ, ਜੇ ਰਾਜਨੀਤੀ ਸਮਝ ਰੱਖਦੇ ਹੋ ਤਾਂ ਇੱਕ ਹੋਰ ਚਿਹਰਾ ਵੀ ਤੁਹਾਡੇ ਸਾਹਮਣੇ ਆਵੇਗਾ। ਕੌਣ? ਜੀ ਹਾਂ, ਬਿਲਕੁਲ ਠੀਕ ਸਮਝੇ ਤੁਸੀਂ। ਜੀ ਹਾਂ, ਇਹ ਵੀ ਹੋ ਸਕਦੇ ਹਨ, ਬਿਲਕੁਲ ਹੋ ਸਕਦੇ ਹਨ। ਕਿਵੇਂ? ਕੁਝ ਕਾਰਨਾਂ ਤੋਂ ਸਮਝਦੇ ਹਾਂ। ਪੰਜਾਬ ਵਿੱਚ ਆਮ ਆਦਮੀ ਪਾਰਟੀ ਕੋਲ ਕੋਈ ਲੀਡਰ ਹੈ ਜਿਸ ਦਾ ਕੱਦ ਭਗਵੰਤ ਮਾਨ ਸਾਹਿਬ ਦੇ ਨੇੜੇ ਤੇੜੇ ਵੀ ਠਹਿਰਦਾ ਹੋਵੇ? ਬਿਲਕੁਲ ਨਹੀਂ। ਤੁਸੀਂ ਆਪ ਹੀ ਸੋਚੋ, ਕੋਈ ਚਿਹਰਾ ਇਹਨਾਂ ਵਿੱਚ ਆਉਂਦਾ ਹੈ ਤੁਹਾਨੂੰ ਨਜ਼ਰ? ਹਾਂ, ਭਗਵੰਤ ਮਾਨ ਸਾਹਿਬ ਤੋਂ ਬਾਅਦ ਤੁਹਾਨੂੰ ਮਨੀਸ਼ ਸਿਸੋਦੀਆ ਜਾਂ ਭਗਵੰਤ ਮਾਨ ਸਾਹਿਬ, ਬਸ ਇਹੋ ਲੀਡਰ ਅੱਜਕੱਲ੍ਹ ਪੰਜਾਬ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਹੋਣਗੇ। ਪੰਜਾਬ ਵਿੱਚ ਬਿਊਰੋਕ੍ਰੇਸੀ ਨੂੰ ਚਲਾਉਣ ਲਈ ਵੈਭਵ ਕੁਮਾਰ, ਰਾਘਵ ਚੱਢਾ ਵਰਗੇ ਪੰਜਾਬ ਵਿੱਚ ਸ਼ੁਰੂ ਤੋਂ ਹੀ ਆ ਕੇ ਬੈਠੇ ਹੋਏ ਸਨ। ਦੋਸਤੋ, ਜੇ 2027 ਦੀਆਂ ਚੋਣਾਂ ਵੇਲੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਦਾ, ਚੋਣਾਂ ਜਿੱਤਣ ਦਾ ਦਾਅਵਾ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਹੀ CM face ਦੇਣੇ ਪੈਣਗੇ। ਪਰ ਦੋਸਤੋ, ਜੋ ਐਂਟੀ ਇਨਕੰਬੈਂਸੀ ਆਮ ਆਦਮੀ ਪਾਰਟੀ ਪੰਜਾਬ ਵਿੱਚ ਹੈ, ਉਸ ਨਾਲ ਕੁਝ ਨੁਕਸਾਨ ਵੀ ਤਾਂ ਹੋ ਸਕਦਾ ਹੈ। ਜੇ ਆਮ ਆਦਮੀ ਪਾਰਟੀ 2027 ਵਿੱਚ ਪੰਜਾਬ ਵਿੱਚੋਂ ਗਈ ਤਾਂ ਦੋਸਤੋ ਆਮ ਆਦਮੀ ਪਾਰਟੀ ਰਾਸ਼ਟਰੀ ਪਾਰਟੀ ਨਹੀਂ ਰਹੇਗੀ। ਸੋਚੋ, ਆਮ ਆਦਮੀ ਪਾਰਟੀ ਦੀ ਰਾਜਨੀਤਿਕ ਪੁੱਛ, ਹੋਂਦ ਸਭ ਖਤਮ ਹੋ ਜਾਵੇਗੀ ਪੰਜਾਬ ਵਿੱਚੋਂ ਹਾਰਦੇ ਹੀ। ਇਸੇ ਲਈ ਕੁਝ ਨਾ ਕੁਝ ਚੱਕਰਵਿਊ ਰਚ ਕੇ ਦੋਸਤੋ ਭਗਵੰਤ ਮਾਨ ਸਾਹਿਬ ਨੂੰ ਹਟਾ ਕੇ ਨਵਾਂ CM of Punjab, ਉਸ ਦੀਆਂ ਕੋਸ਼ਿਸ਼ਾਂ ਚਾਲੂ ਹਨ। ਆਰਡਰ ਦੇ ਕੇ ਜਾਂ ਜ਼ਬਰਦਸਤੀ ਕਰਕੇ ਜੱਟ ਦੇ ਪੁੱਤ ਭਗਵੰਤ ਮਾਨ ਸਾਹਿਬ ਨੂੰ ਸ਼ਾਇਦ ਪੰਜਾਬ ਵਿੱਚ CM ਦੇ ਅਹੁਦੇ ਤੋਂ ਹਟਾਉਣਾ ਮੁਸ਼ਕਲ ਹੈ। ਫੇਰ ਦੋਸਤੋ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਲਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਹਨ ਕਿ ਉਹ ਆਪ ਹੀ ਇਹ ਅਹੁਦਾ ਛੱਡ ਦੇਣ ਲਈ ਤਿਆਰ ਹੋ ਜਾਣ।
ਇਹੋ ਜਿਹੀਆਂ ਘਟਨਾਵਾਂ ਵੀਡੀਓਜ਼ ਕਰਕੇ ਛਵੀ ਵਿਗਾੜਨ ਕਰਕੇ ਜੇ ਉਹਨਾਂ ਨੂੰ ਅਹੁਦਾ ਛੱਡਣ ਲਈ ਕਿਹਾ ਜਾਵੇਗਾ ਤਾਂ ਦੋਸਤੋ ਉਹ ਵਿਰੋਧ ਨਹੀਂ ਕਰ ਸਕਣਗੇ। ਇਹ ਹੁੰਦੀ ਹੈ ਦੋਸਤੋ ਪੋਲਿਟਿਕਸ। ਭਗਵੰਤ ਮਾਨ ਸਾਹਿਬ ਦੀ ਛਵੀ ਬਾਹਰਲਿਆਂ ਨਾਲੋਂ ਉਹਨਾਂ ਦੀ ਆਪਣੀ ਪਾਰਟੀ ਵਾਲੇ ਹੀ ਵਿਗਾੜਨ ਵਿੱਚ ਲੱਗੇ ਹੋਏ ਹਨ। ਆਮ ਆਦਮੀ ਪਾਰਟੀ ਵਿੱਚ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਹੀ ਰਹਿਣਾ ਹੈ ਦੋਸਤੋ, ਜਿਸ ਨੇ ਐਡਮਿਰਲ ਰਾਮਦਾਸ, ਪ੍ਰਸ਼ਾਂਤ ਭੂਸ਼ਣ, ਕਿਰਨ ਬੇਦੀ, ਕੁਮਾਰ ਵਿਸ਼ਵਾਸ ਵਰਗੇ ਪਾਰਟੀ ਵਿੱਚ ਨਹੀਂ ਟਿਕਣ ਦਿੱਤੇ, ਕੀ ਉਹ ਦੋਸਤੋ ਪਾਰਟੀ ਵਿੱਚ ਭਗਵੰਤ ਮਾਨ ਸਾਹਿਬ ਦਾ ਕੱਦ ਵੱਡਾ ਹੋਣ ਦੇਵੇਗਾ? ਉਹਨਾਂ ਤੋਂ ਵੀ ਵੱਡਾ ਕੱਦ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਇਹੋ ਜਿਹੀ ਵੀਡੀਓ ਦੇ ਪਿੱਛੇ ਕਿਹੜੀ ਤਾਕਤ ਹੈ, ਕੀ ਕਾਰਨ ਹੈ, ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਰਾਹੀਂ ਸ਼ੇਅਰ ਕਰ ਸਕਦੇ ਹੋ। ਕਿਸੇ ਪਾਰਟੀ ਦੇ ਸਪੋਰਟਰ ਜਾਂ ਵਰਕਰ ਬਣ ਕੇ ਕਮੈਂਟ ਨਾ ਕਰਿਓ ਦੋਸਤੋ। ਬੀਇੰਗ ਏ ਪੰਜਾਬੀ ਜੇ ਹੋ ਸਕੇ ਤਾਂ ਆਪਣੇ ਵਿਚਾਰ ਪੇਸ਼ ਕਰਿਓ। ਬਾਕੀ ਦੋਸਤੋ, ਇਸ ਮਾਮਲੇ ਵਿੱਚ ਤਾਜ਼ਾ ਅਪਡੇਟ ਇਹ ਹੈ ਕਿ ਫਰੀਦਕੋਟ ਜ਼ਿਲ੍ਹਾ ਅਦਾਲਤ ਵੱਲੋਂ ਜਗਮਨ ਸਮਰਾ ਦੀ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਇਹੋ ਜਿਹੇ ਵਾਰੰਟ ਦੋਸਤੋ ਕਿੰਨੇ ਕੁ ਤਮੀਲ ਹੁੰਦੇ ਹਨ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਫਿਰ ਜਗਮਨ ਸਮਰਾ ਉਹ ਤਾਂ ਦੋਸਤੋ ਕੈਨੇਡਾ ਵਾਸੀ ਹੈ, ਉੱਥੇ ਕੈਨੇਡਾ ਬੈਠਿਆ ਹੋਇਆ ਹੈ, ਉਸ ਕੋਲ ਦੋਹਰੀ ਨਾਗਰਿਕਤਾ ਹੈ ਕੈਨੇਡਾ ਅਤੇ ਅਮਰੀਕਾ ਦੀ। ਉਸ ਨੂੰ ਅਰੈਸਟ ਕਰਨ ਲਈ ਤਾਂ ਦੋਸਤੋ ਇੰਟਰਪੋਲ ਦੀ ਮਦਦ ਉਹ ਚਾਹੀਦੀ ਹੋਵੇਗੀ। ਇਹੋ ਜਿਹੇ ਵਾਰੰਟ ਸ਼ੋਸ਼ਾ ਹੀ ਲੱਗਦੇ ਹਨ, ਗਰੀਬ ਜਾਂ ਮਜਲੂਮ ਨੂੰ ਡਰਾਉਣ ਦੇ ਕੰਮ ਤਾਂ ਆ ਸਕਦੇ ਹਨ, ਪਰ ਧਨਾਢ ਵਿਦੇਸ਼ੀ ਨਾਗਰਿਕ ਉਹ ਕਿੱਥੇ ਇਸ ਦੀ ਪਰਵਾਹ ਕਰਦੇ ਹਨ। ਅੰਤ ਵਿੱਚ ਦੋਸਤੋ, ਜੇ ਵੀਡੀਓ ਤੁਹਾਨੂੰ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
21 ਤਰੀਕ ਨੂੰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਲੱਗਦਾ ਹੋਇਆ ਕਿ ਵਿਅਕਤੀ ਭਗਵੰਤ ਸਿੰਘ ਮਾਨ ਹੈ, ਇਹੋ ਜਿਹਾ ਇੱਕ ਵੀਡੀਓ ਪਬਲਿਕ ਡੋਮੇਨ 'ਚ ਆਇਆ ਔਰ ਉਹ ਵੀਡੀਓ ਜਿਹੜਾ ਹੈਗਾ ਕਹਿੰਦੇ ਹੈ ਕੈਨੇਡਾ ਤੋਂ ਸ਼ੇਅਰ ਹੋਇਆ ਔਰ ਸ਼ੇਅਰ ਹੋਣ ਤੋਂ ਬਾਅਦ ਜਾਂ ਪੋਸਟ ਹੋਣ ਤੋਂ ਬਾਅਦ ਲਗਾਤਾਰ ਉਹ ਵੀਡੀਓ ਵਾਇਰਲ ਹੋ ਗਿਆ। ਬਹੁਤ ਦੁੱਖ ਹੋਇਆ ਸਾਨੂੰ, ਬੜਾ ਮੰਦਭਾਗਾ ਹੈ ਜਦ ਸੂਬੇ ਦੇ ਮੁੱਖ ਮੰਤਰੀ ਦੇ ਬਾਰੇ ਕੋਈ ਇਹੋ ਜਿਹਾ ਵੀਡੀਓ ਵਾਇਰਲ ਹੋਵੇ। ਸੂਬੇ ਦਾ ਮੁੱਖ ਮੰਤਰੀ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਹੈ। ਜਿਵੇਂ ਕੌਮ ਦਾ, ਦੇਸ਼ ਦਾ ਪ੍ਰਧਾਨ ਮੰਤਰੀ ਸਾਰਿਆਂ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਉਸ ਸੂਬੇ ਦਾ ਮੁੱਖ ਮੰਤਰੀ ਵੀ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਹੈ। ਮੁੱਖ ਮੰਤਰੀ ਸਾਡਾ ਇੱਕ ਟੌਪ ਲੀਡਰ ਮੰਨਿਆ ਜਾਂਦਾ, ਸਟੇਟ ਨੂੰ ਲੀਡ ਕਰਦਾ ਹੈ, ਜਿਹਦੇ ਕਲਮਾਂ ਦੇ ਰਾਹੀਂ, ਜਿਹਦੇ ਕਲਮ ਦੇ ਰਾਹੀਂ ਜਿਹੜੀ ਹੈ ਚੀਜ਼ਾਂ ਤੈਅ ਹੁੰਦੀਆਂ, ਲੋਕਾਂ ਦਾ ਭਵਿੱਖ ਤੈਅ ਹੁੰਦਾ ਹੈ। ਉਹਦੇ ਬਾਰੇ ਕੋਈ ਚੀਜ਼ ਆਏ, ਬਹੁਤ ਦੁਖਦਾਈ, ਬਹੁਤ ਮੰਦਭਾਗਾ ਔਰ ਭਾਰਤੀ ਜਨਤਾ ਪਾਰਟੀ ਨੇ ਉਸ ਤੇ ਚੁੱਪ ਰਹਿਣਾ ਹੀ ਵਾਜਿਬ ਸਮਝਿਆ। ਇੱਕ ਦਿਨ ਬੀਤ ਗਿਆ, 2 ਦਿਨ ਬੀਤ ਗਏ, 3 ਦਿਨ ਬੀਤ ਗਏ ਤੇ ਸਾਡੇ ਸੂਬਾ ਪ੍ਰਧਾਨ, ਸਾਡੇ ਸ਼੍ਰੀ ਸੂਬਾ ਪ੍ਰਧਾਨ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਅੱਜ ਸਾਜਰੇ ਸਵੇਰੇ ਇੱਕ ਟਵੀਟ ਕੀਤਾ। ਟਵੀਟ ਕੀ ਕੀਤਾ? ਉਹ ਲਿਖਦੇ ਨੇ, ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ ਹੈ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। ਇਹ ਟਵੀਟ ਅੱਜ ਸਵੇਰੇ ਜਿਹੜਾ ਹੈਗਾ ਹੈ।
ਉਹਨਾਂ ਨੇ ਕਿਹਾ ਕਰੈਕਟਰ ਅਸੈਸੀਨੇਸ਼ਨ ਕੀਤਾ? ਨਹੀਂ। ਉਹਨਾਂ ਨੇ ਇੰਨਾ ਹੀ ਕਿਹਾ ਕਿ ਮਾਨ ਸਾਹਿਬ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਲਾਈਵ ਹੁੰਦੇ ਨੇ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਕਮੈਂਟ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆਪ ਜੀ ਦਾ ਵੀਡੀਓ ਆਇਆ ਹੈ, 2-3 ਦਿਨ ਹੋ ਗਏ ਨੇ, ਹੁਣ ਤੱਕ ਤੁਸੀਂ ਉਹਦੇ ਉੱਪਰ ਕੋਈ ਕਮੈਂਟ ਨਹੀਂ ਕੀਤਾ, ਪਲੀਜ਼ ਕਮੈਂਟ ਕਰੋ। ਕਿਉਂਕਿ ਪੰਜਾਬ ਉਹਨਾਂ ਦੇ ਮੁਖ ਤੋਂ ਸੁਣਨਾ ਚਾਹੁੰਦਾ ਹੈ ਕਿ ਇਹ ਵੀਡੀਓ ਝੂਠਾ ਹੈ। ਪੰਜਾਬ ਉਹਨਾਂ ਦੇ ਮੂੰਹ ਤੋਂ ਸੁਣਨਾ ਚਾਹੁੰਦਾ ਹੈ ਕਿ ਜਿਹੜਾ ਸਾਮਰਾ, ਜਿਹੜਾ ਜੋ ਵੀ ਉਹ ਬੰਦਾ ਹੈਗਾ, ਨਾਮ ਭੁੱਲ ਜਾਂਦਾ ਮੈਂ ਉਹਦਾ, ਜੋ ਵੀ ਉਹਦਾ ਨਾਮ ਹੈ ਉਸ ਬੰਦੇ ਦਾ ਜਿਹਨੇ ਉਹ ਵੀਡੀਓ ਪਾਇਆ ਹੈ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ, ਉਹ ਮੇਰਾ ਕੋਈ ਦੋਸਤ ਨਹੀਂ ਹੈ, ਜਾਂ ਕਦੀ ਮੈਨੂੰ ਮਿਲਿਆ ਨਹੀਂ, ਜਾਂ ਕਦੀ ਉਹਨੇ ਕਦੀ ਮੇਰੀ ਪਾਰਟੀ ਦੀ ਕੈਂਪੇਨ 'ਚ ਹਿੱਸਾ ਨਹੀਂ ਲਿਆ, ਜਾਂ ਮੈਂ ਫੋਰਨ ਜਾਂਦਾ ਸੀ ਮੇਰੇ ਟੂਰ ਹੈਂਡਲ ਨਹੀਂ ਕੀਤੇ। ਇਹ ਮੁੱਖ ਮੰਤਰੀ ਮਾਨ ਸਾਹਿਬ ਦੇ ਮੁਖ ਤੋਂ ਸੁਣਨਾ ਚਾਹੁੰਦੇ ਆ ਕਿ ਮੈਂ ਨਹੀਂ ਜਾਣਦਾ, ਇਹ ਵੀਡੀਓ ਝੂਠ ਹੈ। ਅੱਜ ਸਭ ਕੁਝ ਹੋ ਰਿਹਾ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਚੁੱਪ ਬੈਠੇ ਨੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।